ਅੱਜ ਜਿਹੜੀ ਆ ਬੋਡੀ ਮਿਲੀ ਉਹ ਦੱਸ ਦਿਓ।
ਇਹ ਬੋਡੀ ਕਿਸੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ। ਬੋਡੀ ਜਿਹੜੀ ਦੇਵੀ ਤਾਲਾਬ 'ਚ ਛਾਲ ਮਾਰੀ ਹੈ, ਇਹ ਅੱਜ ਨਹੀਂ ਮਾਰੀ, ਇਹ ਨਹੀਂ ਪਤਾ, ਇਹ ਕਾਰਨਾਂ ਦਾ ਨਹੀਂ ਪਤਾ ਲੱਗ ਰਿਹਾ। ਤੇ ਇਹਦਾ ਨਾਂ ਜਿਹੜਾ ਇਹਦਾ ਆਧਾਰ ਕਾਰਡ ਮਿਲਿਆ, ਉਹਦਾ ਨਾਂ ਸਾਹਿਲ ਸ਼ਾਮ, ਪੁੱਤਰ ਸ੍ਰੀ ਬਰਿੰਦਰ ਕੁਮਾਰ, ਵਾਸੀ 121 ਸ਼ਿਵ ਨਗਰ, ਸੋਢਲ ਰੋਡ, ਜਲੰਧਰ ਦਾ ਰਹਿਣ ਵਾਲਾ। ਤੇ ਬਾਕੀ ਦੀ ਤਫਤੀਸ਼ ਤੋਂ ਬਾਅਦ ਇਹ ਪਤਾ ਲੱਗਿਆ, ਕਾਰਨਾਂ ਦਾ ਬਾਅਦ ਪਤਾ ਲੱਗ ਸਕਦਾ ਕਿਸ ਕਾਰਨ ਛਾਲ ਮਾਰੀ, ਕੀ ਗੱਲਬਾਤ ਹੋਈ ਆ।
ਤੁਹਾਨੂੰ ਕਿੰਨੇ ਕੁ ਵਜੇ ਸੂਚਨਾ ਮਿਲੀ ਸੀਗੀ?
ਯਾਰ, ਸਾਨੂੰ 25-30 ਮਿੰਟ ਪਹਿਲਾਂ ਸੂਚਨਾ ਮਿਲੀ ਸੀ ਕਿ ਬੋਡੀ ਤੈਰ ਰਹੀ ਹੈ। ਉਸੇ ਟਾਈਮ ਅਸੀਂ ਬੰਦੇ ਲਾ ਕੇ ਕਢਾ ਕੇ ਬਾਹਰ ਦੇਖਿਆ ਤੇ ਡੈੱਡ ਹੋ ਚੁੱਕਾ ਸੀ ਪਹਿਲੇ।
ਉਮਰ ਕਿੰਨੀ ਹੈ ਬੰਦੇ ਦੀ?
ਉਮਰ ਇਹ ਆਧਾਰ ਕਾਰਡ ਦੇ ਹਿਸਾਬ ਨਾਲ ਇਹਦਾ 90 ਦਾ ਜਨਮ ਹੈ।
ਸਰ, ਕਿਹੜੀ ਜਗ੍ਹਾ ਲਾਸ਼ ਮਿਲੀ ਹੈ?
ਲਾਸ਼ ਤਲਾਬ ਚੋਂ ਮਿਲੀ ਹੈ।
ਉਹ ਉੱਥੇ ਕੰਮ ਕਰਦਾ ਸੀ, ਆਉਣ ਜਾਣ ਸੀ ਜਾਂ ਕੋਈ
ਇਹ ਕੁਛ ਨਹੀਂ ਪਤਾ ਕਿਸੇ ਨੂੰ ਕੋਈ ਰਿਸ਼ਤਾ ਨਹੀਂ ਹਜੇ ਮਿਲਿਆ, ਤਾਂ ਉਹਨਾਂ ਨੂੰ ਇਨਫੋਰਮ ਕਰਾਂਗੇ ਉਹਦੇ ਘਰਦਿਆਂ ਨੂੰ।
ਇਹਦਾ ਕੋਈ ਰਿਸ਼ਤੇਦਾਰ ਨਹੀਂ ਮੌਕੇ ਤੇ ਮਿਲਿਆ ਸਰ?
ਕੋਈ ਵੀ ਜਿਹੜੇ ਆਈਡੀ ਦੇ ਆਧਾਰ ਤੇ ਅਸੀਂ ਇਨਫੋਰਮ ਕਰਾਂਗੇ, ਠੀਕ ਹੈ। ਜੋ ਵੀ ਮੁੱਖ ਅਫਸਰ ਥਾਣਾ ਦੇ ਨੋਟਿਸ ਲਿਆਤਾ ਸਰ, ਜੋ ਵੀ ਗੱਲ।
ਆਪਣਾ ਨਾਮ ਤੇ ਥਾਣਾ ਦੱਸ ਦਿਓ।
ਮੈਂ inspector Sodhi Lal, security incharge, Devi Talab ਮੰਦਿਰ।
ਅੱਜ ਜਿਹੜੀ ਆ ਬੋਡੀ ਮਿਲੀ ਉਹ ਦੱਸ ਦਿਓ।
ਇਹ ਬੋਡੀ ਕਿਸੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ। ਬੋਡੀ ਜਿਹੜੀ ਦੇਵੀ ਤਾਲਾਬ 'ਚ ਛਾਲ ਮਾਰੀ ਹੈ, ਇਹ ਅੱਜ ਨਹੀਂ ਮਾਰੀ, ਇਹ ਨਹੀਂ ਪਤਾ, ਇਹ ਕਾਰਨਾਂ ਦਾ ਨਹੀਂ ਪਤਾ ਲੱਗ ਰਿਹਾ। ਤੇ ਇਹਦਾ ਨਾਂ ਜਿਹੜਾ ਇਹਦਾ ਆਧਾਰ ਕਾਰਡ ਮਿਲਿਆ, ਉਹਦਾ ਨਾਂ ਸਾਹਿਲ ਸ਼ਾਮ, ਪੁੱਤਰ ਸ੍ਰੀ ਬਰਿੰਦਰ ਕੁਮਾਰ, ਵਾਸੀ 121 ਸ਼ਿਵ ਨਗਰ, ਸੋਢਲ ਰੋਡ, ਜਲੰਧਰ ਦਾ ਰਹਿਣ ਵਾਲਾ। ਤੇ ਬਾਕੀ ਦੀ ਤਫਤੀਸ਼ ਤੋਂ ਬਾਅਦ ਇਹ ਪਤਾ ਲੱਗਿਆ, ਕਾਰਨਾਂ ਦਾ ਬਾਅਦ ਪਤਾ ਲੱਗ ਸਕਦਾ ਕਿਸ ਕਾਰਨ ਛਾਲ ਮਾਰੀ, ਕੀ ਗੱਲਬਾਤ ਹੋਈ ਆ।
ਤੁਹਾਨੂੰ ਕਿੰਨੇ ਕੁ ਵਜੇ ਸੂਚਨਾ ਮਿਲੀ ਸੀਗੀ?
ਯਾਰ, ਸਾਨੂੰ 25-30 ਮਿੰਟ ਪਹਿਲਾਂ ਸੂਚਨਾ ਮਿਲੀ ਸੀ ਕਿ ਬੋਡੀ ਤੈਰ ਰਹੀ ਹੈ। ਉਸੇ ਟਾਈਮ ਅਸੀਂ ਬੰਦੇ ਲਾ ਕੇ ਕਢਾ ਕੇ ਬਾਹਰ ਦੇਖਿਆ ਤੇ ਡੈੱਡ ਹੋ ਚੁੱਕਾ ਸੀ ਪਹਿਲੇ।
ਉਮਰ ਕਿੰਨੀ ਹੈ ਬੰਦੇ ਦੀ?
ਉਮਰ ਇਹ ਆਧਾਰ ਕਾਰਡ ਦੇ ਹਿਸਾਬ ਨਾਲ ਇਹਦਾ 90 ਦਾ ਜਨਮ ਹੈ।
ਸਰ, ਕਿਹੜੀ ਜਗ੍ਹਾ ਲਾਸ਼ ਮਿਲੀ ਹੈ?
ਲਾਸ਼ ਤਲਾਬ ਚੋਂ ਮਿਲੀ ਹੈ।
ਉਹ ਉੱਥੇ ਕੰਮ ਕਰਦਾ ਸੀ, ਆਉਣ ਜਾਣ ਸੀ ਜਾਂ ਕੋਈ
ਇਹ ਕੁਛ ਨਹੀਂ ਪਤਾ ਕਿਸੇ ਨੂੰ ਕੋਈ ਰਿਸ਼ਤਾ ਨਹੀਂ ਹਜੇ ਮਿਲਿਆ, ਤਾਂ ਉਹਨਾਂ ਨੂੰ ਇਨਫੋਰਮ ਕਰਾਂਗੇ ਉਹਦੇ ਘਰਦਿਆਂ ਨੂੰ।
ਇਹਦਾ ਕੋਈ ਰਿਸ਼ਤੇਦਾਰ ਨਹੀਂ ਮੌਕੇ ਤੇ ਮਿਲਿਆ ਸਰ?
ਕੋਈ ਵੀ ਜਿਹੜੇ ਆਈਡੀ ਦੇ ਆਧਾਰ ਤੇ ਅਸੀਂ ਇਨਫੋਰਮ ਕਰਾਂਗੇ, ਠੀਕ ਹੈ। ਜੋ ਵੀ ਮੁੱਖ ਅਫਸਰ ਥਾਣਾ ਦੇ ਨੋਟਿਸ ਲਿਆਤਾ ਸਰ, ਜੋ ਵੀ ਗੱਲ।
ਆਪਣਾ ਨਾਮ ਤੇ ਥਾਣਾ ਦੱਸ ਦਿਓ।
ਮੈਂ inspector Sodhi Lal, security incharge, Devi Talab ਮੰਦਿਰ।
ਅੱਜ ਜਿਹੜੀ ਆ ਬੋਡੀ ਮਿਲੀ ਉਹ ਦੱਸ ਦਿਓ।
ਇਹ ਬੋਡੀ ਕਿਸੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ। ਬੋਡੀ ਜਿਹੜੀ ਦੇਵੀ ਤਾਲਾਬ 'ਚ ਛਾਲ ਮਾਰੀ ਹੈ, ਇਹ ਅੱਜ ਨਹੀਂ ਮਾਰੀ, ਇਹ ਨਹੀਂ ਪਤਾ, ਇਹ ਕਾਰਨਾਂ ਦਾ ਨਹੀਂ ਪਤਾ ਲੱਗ ਰਿਹਾ। ਤੇ ਇਹਦਾ ਨਾਂ ਜਿਹੜਾ ਇਹਦਾ ਆਧਾਰ ਕਾਰਡ ਮਿਲਿਆ, ਉਹਦਾ ਨਾਂ ਸਾਹਿਲ ਸ਼ਾਮ, ਪੁੱਤਰ ਸ੍ਰੀ ਬਰਿੰਦਰ ਕੁਮਾਰ, ਵਾਸੀ 121 ਸ਼ਿਵ ਨਗਰ, ਸੋਢਲ ਰੋਡ, ਜਲੰਧਰ ਦਾ ਰਹਿਣ ਵਾਲਾ। ਤੇ ਬਾਕੀ ਦੀ ਤਫਤੀਸ਼ ਤੋਂ ਬਾਅਦ ਇਹ ਪਤਾ ਲੱਗਿਆ, ਕਾਰਨਾਂ ਦਾ ਬਾਅਦ ਪਤਾ ਲੱਗ ਸਕਦਾ ਕਿਸ ਕਾਰਨ ਛਾਲ ਮਾਰੀ, ਕੀ ਗੱਲਬਾਤ ਹੋਈ ਆ।
ਤੁਹਾਨੂੰ ਕਿੰਨੇ ਕੁ ਵਜੇ ਸੂਚਨਾ ਮਿਲੀ ਸੀਗੀ?
ਯਾਰ, ਸਾਨੂੰ 25-30 ਮਿੰਟ ਪਹਿਲਾਂ ਸੂਚਨਾ ਮਿਲੀ ਸੀ ਵੀ ਬੋਡੀ ਤੈਰ ਰਹੀ ਹੈ। ਉਸੇ ਟਾਈਮ ਅਸੀਂ ਬੰਦੇ ਲਾ ਕੇ ਕਢਾ ਕੇ ਬਾਹਰ ਦੇਖਿਆ ਤੇ ਡੈੱਡ ਹੋ ਚੁੱਕਾ ਸੀ ਪਹਿਲੇ।
ਸਰ, ਉਮਰ ਕਿੰਨੀ ਹੈ ਬੰਦੇ ਦੀ?
ਉਮਰ ਇਹ ਆਧਾਰ ਕਾਰਡ ਦੇ ਹਿਸਾਬ ਨਾਲ ਇਹਦਾ 90 ਦਾ ਜਨਮ ਹੈ।
ਸਰ, ਕਿਹੜੀ ਜਗ੍ਹਾ ਲਾਸ਼ ਮਿਲੀ ਹੈ?
ਲਾਸ਼ ਤਲਾਬ ਚੋਂ ਮਿਲੀ ਹੈ।
ਉਹ ਉੱਥੇ ਕੰਮ ਕਰਦਾ ਸੀ, ਆਉਣ ਜਾਣ ਸੀ ਜਾਂ ਕੋਈ ਰਿਸ਼ਤੇਦਾਰੀ?
ਇਹ ਕੁਛ ਨਹੀਂ ਪਤਾ ਕਿਸੇ ਨੂੰ ਕੁਛ ਕੋਈ ਰਿਸ਼ਤਾ ਨਹੀਂ ਹਜੇ ਮਿਲਿਆ, ਤਾਂ ਉਹਨਾਂ ਨੂੰ ਇਨਫੋਰਮ ਕਰਾਂਗੇ ਉਹਦੇ ਘਰਦਿਆਂ ਨੂੰ।
ਇਹਦਾ ਕੋਈ ਰਿਸ਼ਤੇਦਾਰ ਹੈ ਨਹੀਂ ਮੌਕੇ ਤੇ ਮਿਲਿਆ ਸਰ?
ਕੋਈ ਵੀ ਜਿਹੜੇ ID ਦੇ ਆਧਾਰ 'ਤੇ ਅਸੀਂ ਇਨਫੋਰਮ ਕਰਾਂਗੇ, ਠੀਕ ਹੈ। ਜੋ ਵੀ ਮੁੱਖ ਅਫਸਰ ਥਾਣਾ ਦੇ ਨੋਟਿਸ ਲਿਆਤਾ ਸਰ, ਜੋ ਵੀ ਗੱਲ।
ਸਰ, ਆਪਣਾ ਨਾਮ ਤੇ ਥਾਣਾ ਦੱਸ ਦਿਓ।
ਮੈਂ inspector Sodhi Lal, security incharge, Devi Talab ਮੰਦਿਰ।